ਲਿਆ। ਚਲੋ ਕੋਈ ਨਹੀਂ, ਪਗੜੀ ਸੰਭਾਲ ਜੱਟਾ ਦੀ ਇਹ ਫਰਮਾਇਸ਼ ਆਉਂਦੀ ਹੈ। ਗੀਤ ਤਾਂ ਹੋਰ ਵੀ ਬਹੁਤ ਨੇ, ਪਰ ਇਹ ਸਮੇਂ ਦੇ ਮੁਤਾਬਕ ਇਹੋ ਹੀ ਗੀਤ ਗਾਉਣਾ ਬਣਦਾ ਹੈ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਵੇਲੜਾਂ ਦੇ ਹੱਥੋਂ ਤੇਰਾ ਹੋਇਆ ਮੰਦਾ ਹਾਲ ਓਏ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਵੇਲੜਾਂ ਦੇ ਹੱਥੋਂ ਤੇਰਾ ਹੋਇਆ ਮੰਦਾ ਹਾਲ ਓਏ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਵੇਲੜਾਂ ਦੇ ਹੱਥੋਂ ਤੇਰਾ ਹੋਇਆ ਮੰਦਾ ਹਾਲ ਓਏ। ਪਗੜੀ ਸੰਭਾਲ ਜੱਟਾ। ਦੁਨੀਆ ਦੇ ਪਾਲਣਹਾਰਾ ਅੱਖੀਆਂ ਤੂੰ ਖੋਲ ਓਏ, ਦੁਨੀਆ ਦੇ ਪਾਲਣਹਾਰਾ ਅੱਖੀਆਂ ਤੂੰ ਖੋਲ ਓਏ। ਲੁੱਟਿਆ ਘਰ ਤੇਰਾ ਤੂੰ ਕਿਉਂ ਬੈਠਾ ਅਨਭੋਲ ਓਏ, ਲੁੱਟਿਆ ਘਰ ਤੇਰਾ ਤੂੰ ਕਿਉਂ ਬਣਿਆ ਅਨਭੋਲ ਓਏ। ਤੈਨੂੰ ਨਹੀਂ ਕੋਈ ਆਪਣੇ ਆਪੇ ਦਾ ਖਿਆਲ ਓਏ। ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਪਗੜੀ ਸੰਭਾਲ ਜੱਟਾ।